ਇਹ ਮੰਜ ਵਿੱਚੇ ਪਿਛਲੇ 17 ਦਿਨਾਂ ਤੋਂ ਹੜ੍ਹਾਂ ਦੇ ਪਾਣੀ ਦੀ ਮਾਰ ਚੱਲਣ ਵਾਲੇ ਤੇ ਠੇਕੇ ਤੇ ਲੈ ਕੇ ਜ਼ਮੀਨ ਵਾਹੀ ਕਰਨ ਵਾਲੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਣ ਕਰ ਰਹੀਆਂ ਨੇ ਇਨ੍ਹਾਂ ਕਿਸਾਨਾਂ ਦੇ ਉੱਪਰ ਪਹਾੜ ਡਿੱਗ ਗਿਆ ਹੈ ਕਿਉਂਕਿ ਇਨ੍ਹਾਂ ਕਿਸਾਨਾਂ ਨੂੰ ਆਮਦਨ ਦਾ ਕੋਈ ਵੀ ਸਾਧਨ ਦਿਖਾਈ ਨਹੀਂ ਰਿਹਾ ਉਪਰੋਂ ਇਹ ਜ਼ਮੀਨਾਂ ਦੇ ਮਾਲਕਾਂ ਨੂੰ ਠੇਕਾ ਵੀ ਦੇ ਚੁੱਕੇ ਹਨ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਬੂਟਾ ਸਿੰਘ ਦਲੇਰ ਸਿੰਘ ਨੇ ਅੱਜ ਦੱਸਿਆ ਕਿ ਪਿੰਡ ਮੰਜ ਵਿੱਚ 1000 ਏਕੜ ਰਕਬਾ ਜਿਸ ਤੋਂ ਜ਼ਿਆਦਾ ਦੇਰ ਕਿਸਾਨ ਠੇਕੇ ਤੇ ਜ਼ਮੀਨ ਲੈ ਕੇ ਵਾਈ ਕਰ ਰਹੇ ਹਨ ਹਰ ਸਾਲ ਸਾਨੂੰ ਸ਼ੱਕੀ ਨਾਲੇ ਦੇ ਪੂਲ ਕਾਰਨ ਫਸਲਾਂ ਦਾ ਨੁਕਸਾਨ ਚੱਲਣਾ ਪੈਂਦਾ ਹੈ ਉਹਨਾਂ ਮੰਗ ਕੀਤੀ ਕਿ ਸਰਕਾਰ ਇਸ ਸ਼ੱਕੀ ਨਾਲੇ ਦੇ ਪੂਲ ਵਿੱਚ ਲੱਗੀਆਂ ਸੀਕਾਂ ਨੂੰ ਹਟਾਇਆ ਜਾਵੇ ਨਿਸ਼ਾਨਦੇਵੀ ਕਰਾ ਕੇ ਇੱਥੇ ਉੱਪਰ ਹੋਏ ਨਜਾਇਜ਼ ਕਬਜ਼ੇ ਨੂੰ ਹਟਾ ਕੇ ਇਸ ਸ਼ੱਕੀ ਨਾਲੇ ਨੂੰ ਖੁੱਲਾ ਕਰ ਦਿੱਤਾ ਜਾਵੇ ਅਤੇ ਇਸ ਵਿੱਚੋਂ ਸਫਾਈ ਕਰਵਾਏ ਤਾਂ ਜੋ ਸਾਨੂੰ ਇਨਾ ਫਸਲਾਂ ਦਾ ਨੁਕਸਾਨ ਨਾ ਚੱਲਣਾ ਪਵੇ ਉਹਨਾਂ ਨੇ ਆਖਿਆ ਕਿ ਸਾਡੀਆਂ ਜ਼ਮੀਨਾਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਹਨ ਉਹਨਾਂ ਵਿੱਚ ਕਿਸੇ ਕਿਸਮ ਦਾ ਕੋਈ ਪਸ਼ੂਆਂ ਲਈ ਚਾਰਾ ਫਸਲਾਂ ਤੂੜੀ ਨਹੀਂ ਬੁੜੀ ਸਾਡੇ ਕੋਲ ਕੋਈ ਵੀ ਸੰਸਥਾ ਜਾਂ ਸਰਕਾਰ ਨੇ ਸਾਡੇ ਲਈ ਪਸ਼ੂਆਂ ਲਈ ਚਾਰਾ ਜਾਂ ਕੋਈ ਹੋਰ ਵਸਤੂ ਦਾ ਸਮਾਨ ਨਹੀਂ ਭੇਜਿਆ ਉਹਨਾਂ ਅੱਖ ਕੇ ਸੰਸਥਾਵਾਂ ਅਤੇ ਸਰਕਾਰ ਸਾਡੀ ਮਦਦ ਕਰੇ ਸਾਨੂੰ ਜ਼ਰੂਰੀ ਸਮਾਨ ਮੁਹਈਆ ਵੀ ਕਰਵਾਏ ਉਹਨਾਂ ਨੇ ਕਿਹਾ ਜੋ ਠੇਕੇਦਾਰਾਂ ਵੱਲੋਂ ਸਾਡੇ ਕੋਲੋਂ ਜ਼ਮੀਨਾਂ ਦਾ ਠੇਕਾ ਲਿਆ ਗਿਆ ਉਸ ਨੂੰ ਮਾਫ ਕੀਤਾ ਜਾਵੇ ਅਤੇ ਸਾਡੀ ਜੋ ਇਹਨਾਂ ਫਸਲਾਂ ਦੀ ਲਾਗਤ ਆਈ ਹੈ ਸਰਕਾਰ ਉਸ ਦਾ ਮੁਆਵਜ਼ਾ ਥੇਕੇ ਤੇ ਜਮੀਨਾ ਲੈਣ ਵਾਲੇ ਕਿਸਾਨਾਂ ਨੂੰ ਦੇਵੇ ਇਸ ਮੌਕੇ ਪ੍ਰਤਾਪ ਸਿੰਘ ਸ਼ਮਸ਼ੇਰ ਸਿੰਘ ਜੰਗ ਬਹਾਦਰ ਕਸ਼ਮੀਰ ਸਿੰਘ ਗੁਰਮੀਤ ਸਿੰਘ ਬਲਵਿੰਦਰ ਸਿੰਘ ਬੂਟਾ ਸਿੰਘ ਗੁਰਮੇਰ ਸਿੰਘ ਹੀਰਾ ਸਿੰਘ ਲਵਲੀ ਸਿੰਘ ਜਗਤ ਸਿੰਘ ਸਵਰਨ ਸਿੰਘ ਬਾਦ ਸਿੰਘ ਬੁੱਧਨਾਥ ਪ੍ਰਗਟ ਸਿੰਘ ਜਸਵੀਰ ਸਿੰਘ ਜਗਤਾਰ ਸਿੰਘ ਕਰਨ ਸਿੰਘ ਸਮੇਤ ਕਈ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ ਨਾਲ ਹੀ ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਜਿਹੜੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਉਸ ਉੱਪਰ ਵੀ ਲੋਕ ਫੋਨ ਕਰਕੇ ਉਹਨਾਂ ਦੀ ਮਦਦ ਕਰ ਸਕਦੇ ਹਨ ਦਲੇਰ ਸਿੰਘ ਆ ਪਿੰਡ ਮਾਈਆਂ ਹਾਂ ਜੀ ਸੀਲੇ ਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਤੇ ਸਾਡਾ ਆ 12 ਕਿਲੇ ਥਾਂ ਹੀ ਠੇਕੇ ਤੇ ਲਿਆ ਵਾ ਉਹ ਸਾਡੀ ਬੰਬੀ ਆ ਇਹ ਸਾਰਾ ਬਿਲਕੁਲ ਖਤਮ ਹੋ ਗਿਆ ਇਹ 27 ਤਰੀਕ ਦਾ ਪਾਣੀ ਆਇਆ ਵਾ ਤੇ 27 ਤਰੀਕ ਦਾ ਹੀ ਡੁੱਬਾ ਚੋਂ ਸਾਡਾ ਪਹਿਲਾਂ ਮਾਰਿਆ ਵਾ ਇਧਰੋਂ ਹਾ ਦਰਿਆ ਨੇ ਜਦੋਂ ਡਾਫ ਮਾਰੀ ਆ ਉਦੋਂ ਜ਼ਿਆਦਾ ਪਾਣੀ ਆਇਆ ਵਾ ਉਸ ਤੋਂ ਬਾਅਦ ਆ ਮੁੜ ਕੇ ਇਧਰੋਂ ਪਾਣੀ ਲੱਤਕਾਰੇ ਮਗਰੋਂ ਪਾਣੀ ਆ ਗਿਆ ਜੋ 27 ਤਰੀਕ ਦਾ ਡੁੱਬਾ ਹਜੇ ਤੱਕ ਸਾਡਾ ਕੋਈ ਨਹੀਂ ਇੱਥੇ ਪੱਠਾ ਢੱਕਾ ਵੀ ਇੱਥੇ ਆ 15 ਟਰਾਲੀਆਂ ਇੱਥੇ ਉੱਚੇ ਥਾਂ ਤੂੜੀ ਲਈ ਉਹ ਵੀ ਸਾਡੀ ਰੁੜ ਗਈ ਆ ਨਾਕਾ ਦਾ ਜਿਹੜਾ ਇਹ ਕਿਨਾਂ ਘਰ ਉਹ ਵਾਲਾ ਜਿਹੜਾ ਇਹ ਇਧਰ ਦੋਵੇਂ ਇਹ ਆਪਣੇ ਇਧਰ ਤੁਹਾਡੇ ਆਂ ਚ ਸਾਡੇ ਮੰਨਾਂ ਦਾ ਇੱਕ ਘਟੋ ਘਟ ਦੇ 1000 ਕਿਲਾ ਜਿਹੜਾ ਨਾ ਬਹੁਤ ਨੁਕਸਾਨਿਆ ਗਿਆ ਬਿਲਕੁਲ ਖਤਮ ਆ ਨਾ ਕਿਸੇ ਡੰਗਰ ਦੇ ਕੰਮ ਆ ਤੇ ਨਾ ਇੱਕ ਇਹ ਮੰਗਨੀ ਹੈਗਾ ਜਿਹੜੇ ਝੋਨੇ ਧਰੇ ਦੀਦੇ ਆ ਉਹਨਾਂ ਦਾ ਬਿਲਕੁਲ ਗੱਭਾ ਗਲ ਚੁੱਕਿਆ ਮੇਰਾ ਨਾਮ ਸਰਦਾਰ ਬੂਟਾ ਸਿੰਘ ਪਿੰਡ ਮੰਨ ਤਹਿਸੀਲ ਲੋਪੋਗੇ ਜ਼ਿਲ੍ਹਾ ਅੰਮ੍ਰਿਤਸਰ ਅੱਛਾ ਜੀ ਸਰ ਸਾਡਾ 1000 ਕਿਲਾ ਰਗਬਾੜਾ ਡੁੱਬਾ 27 ਤਰੀਕ ਤੋਂ ਪਾਣੀ ਆ ਪਹਿਲੋ ਦਰਿਆ ਰਾਵੀ ਦਾ ਪਾਣੀ ਚੜਿਆ ਵਾ ਤਿੰਨ ਦਿਨ ਉਹਨੇ ਜ਼ਮੀਨ ਡੋਬ ਛੱਡੀ ਉਹ ਤੋਂ ਬਾਅਦ ਜਿਹੜਾ ਵਾ ਸਾਨੂੰ ਮਾਰ ਮਾਰੀ ਰਮਦਾਸ ਸਾਈਡ ਪਾਣੀ ਨੇ ਸਕੀ ਨਾਲੇ ਦੀ ਖਲਾਈ ਹੋਣੀ ਚਾਹੀਦੀ ਆ ਸਕੀ ਨਾਲਾ ਜਿਹੜਾ ਐ ਟਾਈਮ ਕਾਗਜ਼ੀ ਜਿਹੜਾ ਵਾ ਕਿਤੇ 80 ਫੁੱਟ ਆ ਕਿਤੇ 100 ਫੁੱਟ ਆ ਜਿਹੜਾ ਮੌਜੂਦਾ ਐ ਟਾਈਮ ਉਹ 20 ਫੁੱਟ ਤੋਂ ਵੱਧ ਤੋਂ ਵੱਧ ਕਿਹੇ ਬੰਦੇ 15 ਫੁੱਟ ਆ ਜ਼ਿਮੀਂਦਾਰਾਂ ਨੇ ਸਕੀ ਸਾਰੀ ਵਾਗਰ ਲਾਤੀ ਉਹ ਤੋਂ ਜਾਰੀ ਮਾਰ ਸਾਨੂੰ ਉਹ ਪੁਲ ਦੀ ਵਜਦੀ ਬੀਐਸਐਫ ਨੇ ਪੁਲ ਵੱਧਾ ਵਾ ਉਹ ਜਿਹੜਾ ਰਗਬਾ ਤਾਰੋਂ ਪਾਰ ਵੀ ਮੰਨਦਾ ਹੈਗਾ ਵਾ ਕੋ ਜਿਹੜਾ ਤੁਹਾਨੂੰ ਰਗਬਾ ਬੰਬੀ ਦਿਖਦੀ ਆ ਇਹ ਸਾਰਾ ਗਲ ਚੁੱਕਾ ਵਾ ਇਰੇ ਤੋਂ ਪਾਣੀ ਲੱਭੇ ਵੀ ਡੁੱਬਾ ਰਿਹਾ ਪਾਣੀ ਥੱਲੇ ਕੱਲ ਪਰਸੋਂ ਦਾ ਹੋਣੀ ਨੰਗਾ ਆ ਅਸੀਂ ਪ੍ਰਸ਼ਾਦਨ ਕੋਲ ਮੰਗ ਕਰਦੇ ਆ ਸਾਨੂੰ ਇਹਦਾ ਬੰਦਾ ਮਾਫੀਆ ਦਿੱਤਾ ਜਾਵੇ 60000 ਨੂੰ ਜ਼ਮੀਨ ਦੇ ਠੇਕੇ ਦੇ ਲਈ 20000 ਤੇ ਦੇ ਖਰਚਾ ਚੜ ਚੁੱਕਾ 80000 ਨੂੰ ਚੱਲਾ ਤਾਨੂੰ ਜ਼ਮੀਨ ਪਈ ਕੋਈ ਟੂੜੀ ਤੰਦ ਨਹੀਂ ਬਚੀ ਟੂੜੀ ਤੰਦ ਕੋਈ ਚੀਜ਼ ਨਹੀਂ ਬਜੀ ਆ ਵੇਖੋ ਸਾਰੀ ਟੂੜੀ ਰੋੜ ਚੁੱਕੀ ਪਿੱਛੇ ਕੈਮਰਾ ਮਾਰ ਕੇ ਵੇਖ ਲੋ ਜੀ ਪੱਠੇ ਵੀ ਇਧਰੋਂ ਸਹੀਂ ਕੱਢਦੇ ਨੇ ਜ਼ਿਮੀਂਦਾਰ ਪੱਠੇ ਵੀ ਸਾਡੇ ਰੋੜ ਚੁੱਕੇ ਆ ਹੋਰ ਥਾਵਾਂ ਤੇ ਪ੍ਰਸ਼ਾਸਨ ਵੀ ਪਹੁੰਚਿਆ ਵਾ মিডিਆ ਵੀ ਪਹੁੰਚਿਆ ਹਰ ਇੱਕ ਅੰਮਦਾਸ ਤੱਕ ਪਹੁੰਚਿਆ ਪਿੰਡੀਆਂ ਤੱਕ ਸਾਡੇ ਤੱਕ ਕਿਹੇ ਨੇ ਵੀ ਨਹੀਂ ਪਹੁੰਚੀ ਸਾਡੇ ਤੱਕ ਕੋਈ ਸੰਸਥਾਵਾਂ ਨਹੀਂ ਪਹੁੰਚੀ ਕੋਈ ਸੰਸਥਾਵਾਂ ਉਹ ਜ਼ਮੀਨ ਜਿਹੜੀ ਸਕੀਆਂ ਪਾਰ ਤੇ ਡੇਣੋਂ ਪਾਰ ਆ ਪਿੰਡ ਜਿਹੜਾ ਸਾਡਾ ਉਹ ਪਿੰਡ ਉੱਥੇ ਥਾਂ ਉਸ ਕਰਕੇ ਸਾਡ ਕੋ ਕੋਈ ਪਹੁੰਚ ਨਹੀਂ ਕੇ ਨਹੀਂ ਕੀਤੀ ਜਿਹੜਾ ਕੋ ਆਉਂਦਾ ਪੁੱਲ ਤੋਂ ਦੇਖ ਕੇ ਪਿੱਛੋਂ ਵੇਖ ਕੇ ਹੀ ਮੁੜ ਜਾਂਦਾ ਗਾਂ ਇੱਟਾ ਸਾਡੇ ਕੋਲ ਕੋਈ ਵੀ ਨਹੀਂ ਆਇਆ ਤੱਕ ਅੱਜ ਤੁਸੀਂ ਆਏ ਜੇ ਤੁਸੀਂ ਆਣ ਕੇ ਵੇਖਿਆ ਦੇ ਇਹ ਕਿ ਤੁਹਾਨੂੰ ਜੋ ਕੁਝ ਸਾਰਾ ਮੌਕਾ ਵਿਖਾਇਆ ਇਸੇ ਕਰਕੇ ਤੁਹਾਨੂੰ ਸਾਰਾ ਮੌਕੇ ਦੇ ਲਿਆ ਕੇ ਸਾਹਮਣੇ ਵਿਖਾਇਆ ਹਾਂਜੀ ਸਰ ਸਾਡੇ ਕੋ ਏਡੀਸੀ ਆਇਆ ਕੱਲ ਉਹ ਆਇਆ ਲੋਦੀ ਗੁਜਰ ਜੇ ਕੋ ਪੜਵਾਰੀ ਆ ਗਰਦਵਾਰਾ ਤਹਿਸੀਲਦਾਰ ਆ ਉਹ ਲੋਦੀ ਗੁਜਰ ਹੀ ਪੁੱਲ ਤੋਂ ਮੁੜ ਗਿਆ ਉਧਰ ਕਿਉਂ ਉਧਰ ਹੀ ਰਗਵਾ ਮਾਜਦਾ ਪੈਂਦਾ ਵਾ ਸਾਡੇ ਕੋ ਉਹ ਪੈਂਦਾ ਸੱਕਿਓ ਪਾਰ ਦਾ ਰਗਵਾ ਹਾਰਡ ਕੋਰ ਰਗਵਾ ਮਾਜਦਾ ਵਾ ਇਧਰ ਆਪਣਾ ਡਰੇਨ ਦਾ ਪੈਂਦਾ ਥਾੜ ਦਾ ਰਗਵਾ ਪੈਂਦਾ ਡਰੇਨੋਂ ਪਾਰ ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਪਟਵਾਰੀ ਤਹਿਸੀਲਦਾਰ ਕੋਈ ਵੀ ਨਹੀਂ ਸਾਡੇ ਤੋਂ ਪਹੁੰਚਿਆ ਬਿਨਾਂ ਤੁਹਾਡੀ ਮੀਡੀਆ ਤੇ ਕੋਈ ਨਹੀਂ ਸਾਡੇ ਤੋਂ ਪਹੁੰਚਿਆ ਕੀ ਮੰਗ ਕਰਦੇ ਤੁਸੀਂ ਅਸੀਂ ਸਰਕਾਰ ਕੋਲ ਮੰਗ ਕਰਦੇ ਜੋ ਮਾਜਵਾ ਪਿੱਛੇ ਮਿਲਿਓ ਉਹ ਹੱਕ ਨਾਲ ਸਾਨੂੰ ਕਿਲੇ ਹਿਸਾਬ ਨੇ ਕਢਣਾ ਮਿਲਣਾ ਚਾਹੀਦਾ ਵਾ ਇਹ ਜਿਹੜੀ ਜ਼ਮੀਨ ਤੁਹਾਨੂੰ ਅੱਡੇ ਤੁਹਾਨੂੰ ਖੜੀ ਖਲੋਦੀ ਦੇ ਦਿੱਤੀ ਆ ਇਹ ਸਾਰੀ ਗੱਬੇ ਤਾਂ ਗਲ ਚੁੱਕੀ ਕਿਉਂਕਿ ਇਹ ਵੀ 12-13 ਦਿਨ ਡੁੱਬੀ ਜੈ ਇਹਨੂੰ ਇਹਨੂੰ 17 ਦਿਨ ਹੋ ਗਿਆ ਉਹ 12 ਦਿਨ ਤੋਂ ਵੀ ਡੁੱਬੀ ਰਹੀ ਪਾਣੀ ਦੇ ਵਿੱਚ ਅੱਜ ਤੱਕ ਕਿੰਨੇ ਫੁੱਟ ਪਾਣੀ ਆ ਹੁਣ ਹੁਣ ਤੱਕ ਪਾਣੀ ਅੱਜ ਵੀ 5 ਫੁੱਟ ਜਿਹੜੋਂ ਪਹਿਲੋਂ ਰਿਹਾ ਪਹਿਲੋਂ 7 ਤੋਂ 8 ਫੁੱਟ ਪਾਣੀ ਇਹਦੇ ਵਿੱਚ ਪੂਰਾ ਆ ਰਿਹਾ ਜੀ ਸਾਡੇ ਤੇ ਸਭ ਕੋਈ ਤਬਾ ਜੋ ਇਧਰ ਪਤਾ ਤੀਲਾ ਹੀ ਕਰਦੇ ਜੋ ਤੂੜੀ ਤਾਂ ਸਭ ਕੋ ਰੋੜ ਚੁੱਕਾ ਕਿ ਕਿਦਾਂ ਗਿਆਰਾ ਕਰ ਰਹੇ ਤੁਸੀਂ ਹੁਣ ਕੋਈ ਨਹੀਂ ਟਾਈਮ ਪਾਸ ਕਰਨਾਂ ਦੀ ਪਿੱਛੇ ਸਾਡੇ ਕੋਲ ਥੋੜਾ ਬਾਅਦ ਆ ਗਿਆ ਉੱਥੋਂ ਪਿੰਡ ਪਿਛਲੇ ਸਾਂ ਪਿੰਡ ਸੁੱਕੇ ਸਾਂ ਕਰਕੇ ਹੀ ਬਜੇ ਆ ਬਾਕੀ ਜ਼ਮੀਨ ਜਿਹੜੀ ਸਾਡੀ ਰਗਬਾ ਸਾਰਾ ਮੰਨਦਾ ਡਰੇਣੋਂ ਪਾਰ ਤੇ ਸਖੀਆਂ ਪਾਰ ਹੀ ਸਰ ਇਹ ਸਾਰੇ 6 ਮਹੀਨੇ ਪਹਿਲਾਂ ਵੀ ਹੋਈ ਆ ਹਰ ਕੋ ਕੰਡਾ ਤਾਰ ਤੋਂ ਪਾਰ ਜ਼ਮੀਨ ਸਾਡੀ ਅਨੁਸਾਰ ਨਹੀਂ ਹੋਈ ਜਿਹੜੋ ਕੋ ਲੜਾਈ ਦਾ ਮੌਸਮ ਚੱਲਿਆ ਠੀਕ ਹੈ ਜੀ ਉਦੋਂ ਸਾਡੇ ਕੋ ਕੋਈ ਨਹੀਂ ਪਹੁੰਚਿਆ ਹੁਣ ਤੱਕ ਵੀ ਸਾਡੇ ਤੋ ਪਹੁੰਚਿਆ ਜੋ ਵੀ ਸਾਡੇ ਦਾ ਇੰਤਕ ਤੱਕ ਤਾਂ ਗਾੜ ਕੋ ਕੋਈ ਨਹੀਂ ਤੱਕ ਉਜੜਦੇ ਆਏ ਆ ਹਾਂਜੀ ਉਜੜਦੇ ਹਮੇਸ਼ਾ ਉਜੜਦੇ ਆ ਸਾਡੇ ਕੋ ਕਿਸੇ ਨਿਸਾਰ ਨਹੀਂ ਨਾ ਹਰ ਕੋ ਕਹਿੰਦੇ ਆ ਗਿਆ ਪੁੱਛਿਆ ਵਾ ਬਸ ਇਨਾ ਕੋ ਜੀ ਪਿੱਛੋਂ ਜਿਹੜਾ ਆਉਂਦਾ ਜੇ ਕੋ ਪਿੱਛੋਂ ਫੋਟਵਾ ਡਰੇਨ ਤੋਂ ਖਿੱਚ ਕੇ ਮੁਰਦ ਜਾਂਦਾ ਗਾਂ ਸਾਡੇ ਤੱਕ ਕੋਈ ਪਹੁੰਚ ਨਹੀਂ ਕਰਦਾ ਕਿੰਨੀ ਘਟਮੀ ਤੁਹਾਡੇ ਤੋਂ ਤਾਰ ਜਿਹੜੀ ਹੈ ਸਾਡੇ ਕੋ ਇਥੋਂ ਟਾਈਮ ਜਿੱਥੇ ਆਪਾਂ ਮੌਜੂਦਾ ਖਲੋਤੇ ਸਾਡੇ ਤੋਂ 4 ਕਿਲੇ ਤਾਰ ਰੜਵੀ ਹੋਏਗੀ ਪਿੱਛੇ 0 ਲੈਂ ਬਿਲਕੁਲ ਨਾਲ ਹੈ ਅਗ ਪਿੰਡ ਸਾਡਾ ਮਾਨਿਆ ਜਿਲ੍ਹਾ ਸਾਡਾ ਅੰਮ੍ਰਿਤਸਰ ਆ ਤਹਿਸੀਲ ਲੁਕੋਗੇ ਤੇ ਕਿੰਨਾ ਕੁ ਥਾ ਜਿਹੜਾ ਤੁਸੀਂ ਕਹਿੰਦੇ ਪਾਣੀ ਦੇ ਵਿੱਚ ਆਇਆ ਏ ਸਾਡੇ ਪਿੰਡ ਦਾ ਰਕਬਾ 1000 ਏਕੜ ਆ ਹੂੰ ਤੇ ਆ ਸਾਡੇ ਕੋਲ ਇੱਥੇ 12-13 ਕਿੱਲੇ ਥਾਂ ਖੇਕੇ ਤੇ ਆ 27 ਤਰੀਕ ਦਾ ਪਾਣੀ ਆ ਜੀ 11 ਤਰੀਕ ਹੋ ਚੁੱਕੀ ਆ ਹੂੰ ਸਾਡੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਨਾ ਕੋਈ ਅਵਸਥਾ ਤੂੜੀ ਸਾਰੀ ਸਾਡੀ ਖਰਾਬ ਸੁੱਕ ਹੋ ਗਈ ਰੁੜ ਚੁੱਕੀ ਕੋਈ ਠੇਕੇ ਦੇ ਪਹਿਲੇ ਹੀ ਸਾਡੇ ਕੋਲ ਉਹ ਸਾਡਾ ਕੋਈ ਵੀ ਸਾਧਨ ਨਹੀਂ ਹੈ। ਹੂੰ। ਠੇਕੇ ਆਪਣੇ ਤਾਰ ਗੁਜ਼ਰ ਕਰਨ ਦਾ ਹਾਂ ਉਹ ਵੀ ਸਾਡਾ ਸਾਰਾ ਕੁਝ ਖਰਾਬ ਹੋ ਚੁੱਕਾ। ਅੱਛਾ ਜੀ। ਜਦੋਂ ਇਹ ਠੇਕੇ ਪਹਿਲੇ ਲਈ ਲਈ ਸੀ ਹੁਣ ਤੁਹਾਡਾ ਗੁਜ਼ਾਰਾ ਕਿੱਦਾਂ ਹੋਊਗਾ ਕਿੱਦਾਂ ਉਹਨਾਂ ਨੂੰ ਕਰਜ਼ਾ ਤਾਰੋਗੇ। ਸਾਡਾ ਤੇ ਇਹੋ ਹੀ ਆ। ਸਾਡੀ ਪ੍ਰਸ਼ਾਸਨ ਨੇ ਇਹੋ ਹੀ ਮੰਗਿਆ ਵੀ ਜੋ ਸਾਡੇ ਕਲਾਕਾਰ ਭਰਾ ਜਾਂ ਕੋਈ ਹੋਰ ਕੋਈ ਸੰਸਥਾ ਕੋਈ ਵੀ ਜਿਹੜਾ ਮੀਡੀਆ ਕੋਈ ਵੀ ਆਉਂਦਾ ਵਾ ਉਹ ਸਾਡੀ ਮਤ ਕਰੇ। ਇਕੋ ਦੇ ਇਤਿਹਾਸ ਕਰਦੇ ਆ ਸਾਡੇ ਕੋਲ ਜਰੂਰ ਪਹੁੰਚ ਕਰੇ ਅਸੀਂ ਬਹੁਤ ਜ਼ਿਆਦਾ ਹੈ ਕਿ ਪਾਣੀ ਦੀ ਮਾਰ ਆ ਹਾਂਜੀ ਹਾਂਜੀ ਬਿਲਕੁਲ ਇਧਰ ਮੇਰੇ ਸਾਡੇ ਦੇ ਮਹਾਰਾਜਾ ਠੇਕੇ ਵਾਲੇ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਵੀ ਅੱਗੇ ਵੀ ਏਡੀ ਕੋਈ ਕਮਾਈ ਨਹੀਂ ਹੈਗੀ ਹੂੰ ਤੇ ਤੇ ਕਾਇਸਾ ਦਾ ਕੰਮ ਸਾਰਾ ਖਰਾਬ ਹੋ ਚੁੱਕਾ ਪਠੇ ਦਸੇ ਤੱਕ ਤਰਾ ਸਰਦਾ ਤੁਹਾਡਾ ਫਿਰ ਸਾਡਾ ਬਿਲਕੁਲ ਖਰਾਬ ਹੋ ਚੁੱਕਾ ਟੂੜੀ ਤੰਦ ਕੋਈ ਨਹੀਂ ਜੇ ਬਚਿਆ ਮੰਤੱਕੇ ਮੰਤੱਕ ਪੰਜ ਤਾਂ ਤੇ ਜਾਰਾ ਸਾਡੇ ਕੋਈ ਅੱਜ ਤਿੱਕ ਕੋਈ ਸੇਵਾ ਨਹੀਂ ਆਡੀ ਤਿਕ ਕੋਈ ਭਰਾ ਨਹੀਂ ਪਹੁੰਚਿਆ ਸਾਡੇ ਤੱਕ ਜਰੂਰ ਕੋਈ ਭਰਾ ਪਹੁੰਚ ਕਰੇ 11-12 ਲੱਖ ਰੁਪਇਆ ਕਰਜ਼ਾ ਚੜ ਚੁੱਕਾ ਕਰਜਾ ਦੇ ਬਹੁਤ ਕਰਦੇ ਤੁਹਾਨੂੰ ਪਤਾ ਹੈ ਜੀ ਜੀ 2 ਰੁਪਏ ਸੈਂਕੜੇ ਨਾਲ 830 ਪੈਸੇ ਚੋਕੇ ਦਿੱਤੇ ਗਿਆ 60000 ਠੀਕ ਹੈ ਜੀ ਠੇਕੇ ਵਾਲਾ ਆਪਣਾ ਠੇਕਾ ਗਨਾ ਦੇ ਲੈ ਗਿਆ ਉਹਦੀ ਮਰਜ਼ੀ ਉਹ ਦਿੰਦਾ ਜਾਂ ਨਹੀਂ ਦਿੰਦਾ ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਉਹ ਤਾਂ ਅਗਲੇ ਦੀ ਮਰਜ਼ੀ ਨਾ ਠੀਕ ਹੈ ਜੀ ਉਹ ਜਿਹੜਾ ਆਪਣਾ ਠੇਕਾ 60000 20 ਹੱਥੋਂ ਖਰਚਾ ਲਾ ਲਿਆ ਹਰ ਇੱਕ ਜ਼ਿਮੀਂਦਾਰ 20 20 30 30 ਲੱਖ ਦਾੜਤੀ ਦਾ ਕਰਜ਼ਾਈ ਆ 30 30 40 40 ਲੱਖ ਦੀਆਂ ਲਿਮਟਾਂ ਲੋਕਾਂ ਚੁੱਕੀਆਂ ਇਹਦੇ ਤੇ ਤੁਹਾਡੀ ਮਤ ਕੀਤੀ ਜਾਵੇ 60000 ਨੂੰ ਠੇਕੇ ਲਈ 80000 ਸਾਨੂੰ ਪੈ ਚੁੱਕੀ ਹੁਣ ਤਾਂ ਉਹਨਾ ਪਾਣੀ ਜਿਹੜਾ ਸਾਰਾ ਥੱਲੇ ਤੁਰੀ ਕਿੰਨਾ ਚਿਰ ਹੋ ਗਿਆ ਸੱਕੀ ਦੀ ਖਲਾਈ ਹੋ ਜਾਂ ਨੂੰ ਸੱਕੀ ਦੀ ਸਰ ਪਿਲੇ ਸਾਲ ਮਾੜੀ ਮੋਟੀ ਕੀਤੀ ਕੋਈ ਨਿਸ਼ਾਨਦੀ ਕਰਕੇ ਉਹਦੀ ਖਲਾਈ ਨਹੀਂ ਹੋਈ ਮਾੜੀ ਮੋਟੀ ਉਹਦੀ ਉਸ ਤਰ੍ਹਾਂ ਹੋਈ ਉਹਦੀ ਅਸੀਂ ਮੰਗਿਆ ਕਰਦੇ ਪ੍ਰਸ਼ਾਸਨ ਕੋ ਕਿ ਉਹਦੀ ਜਿਹੜੀ ਬਿਲਕੁਲ ਸਹੀ ਖਲਾਈ ਆ ਉਹਦੀ ਨਿਸ਼ਾਨਦੀ ਹੋ ਕੇ ਖਲਾਈ ਹੋਵੇ ਕਿਤੇ 80 ਫੁੱਟ ਕਿਤੇ 100 ਫੁੱਟ ਆ ਐ ਟਾਈਮ ਮੌਜੂਦਾ ਜਿਹੜੀ 20 ਫੁੱਟ ਰਹਿ ਗਈ ਜ਼ਿਮੀਂਦਾਰਾਂ ਦੋਵੇਂ ਬੰਨੇ ਪੂਰ ਪੂਰ ਲਈ